ਬੀਤੀ ਦੇਰ ਰਾਤ ਹੁਸ਼ਿਆਰਪੁਰ ਦੇ ਹਲਕਾ ਗੜਸ਼ੰਕਰ ਅਧੀਨ ਆਉਂਦੇ ਬੀਤ ਇਲਾਕੇ ਦੇ ਪਿੰਡ ਕੋਕੋਵਾਲ ਮਜ਼ਾਰੀ 'ਚ ਓਵਰਲੋਡ ਕੈਂਟਰ ਅਤੇ ਕਾਰ ਦੀ ਹੋਈ ਭਿਆਨਕ ਟੱਕਰ 'ਚ ਇੱਕ ਵਿਅਕਤੀ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਦਕਿ ਇਸ ਹਾਦਸੇ 'ਚ ਕਾਰ ਸਵਾਰ ਦੋ ਹੋਰ ਵਿਅਕਤੀ ਵੀ ਗੰਭੀਰ ਜ਼ਖਮੀ ਹੋਏ ਨੇ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਇਸ ਹਾਦਸੇ ਵਿੱਚ ਕਾਰ ਦੇ ਬੁਰੀ ਤਰ੍ਹਾਂ ਦੇ ਨਾਲ ਪਰਖੱਚੇ ਤੱਕ ਉੱਡ ਗਏ ਤੇ ਕਾਰ ਸਵਾਰਾਂ ਨੂੰ ਕੜੀ ਮੁਸ਼ੱਕਤ ਕਰਕੇ ਸਥਾਨਕ ਲੋਕਾਂ ਵੱਲੋਂ ਗੱਡੀ 'ਚੋਂ ਬਾਹਰ ਕੱਢਿਆ ਗਿਆ। ਮ੍ਰਿਤਕ ਦੀ ਪਹਿਚਾਣ ਨਿਰੰਜਨ ਸਿੰਘ ਪੁੱਤਰ ਕੇਵਲ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ ਮਹਿਜ਼ ਬਵੰਜਾ ਕੁ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਉਹ ਪਿੰਡ ਕੋਕੋਵਾਲ ਮਜ਼ਾਰੀ ਵਿਖੇ ਅਹਾਤਾ ਚਲਾਉਣ ਦਾ ਕੰਮ ਕਰਦਾ ਸੀ। ਹਾਦਸੇ ਦੀ ਸੂਚਨਾ ਤੋਂ ਬਾਅਦ police ਚੌਕੀ ਬਿਣੇਵਾਲ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਜ਼ਖਮੀਆਂ ਨੂੰ ਤੁਰੰਤ ਗੜਸ਼ੰਕਰ ਦੇ ਸਿਵਲ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਤੇ ਮ੍ਰਿਤਕ ਦੀ ਦੇਹ ਨੂੰ ਮੋਰਚਰੀ ਹਾਊਸ 'ਚ ਰਖਵਾ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹਾਦਸੇ ਦੌਰਾਨ ਸਥਾਨਕ ਲੋਕਾਂ ਨੇ ਵੀ ਬਹੁਤ ਜ਼ਿਆਦਾ ਰੋਸ ਜ਼ਾਹਰ ਕਰਦਿਆਂ ਕਿਹਾ ਕਿ ਸਰਕਾਰ ਅਤੇ ਹੁਸ਼ਿਆਰਪੁਰ ਪ੍ਰਸ਼ਾਸਨ ਦੀ ਮਹਾਨ ਨਲਾਇਕੀ ਕਾਰਨ ਗੜਸ਼ੰਕਰ ਨੰਗਲ ਰੋਡ ਤੋਂ ਰੋਜ਼ ਓਵਰਲੋਡ ਟਿੱਪਰਾਂ ਦੇ ਲੰਘਣ ਕਾਰਨ ਹਾਦਸੇ ਵਾਪਰ ਰਹੇ ਨੇ ਤੇ ਹੁਣ ਤੱਕ ਕਈ ਲੋਕ ਮੌਤ ਦੇ ਮੂੰਹ 'ਚ ਜਾ ਚੁੱਕੇ ਨੇ, ਪਰੰਤੂ ਬਾਵਜੂਦ ਇਸ ਦੇ ਪ੍ਰਸ਼ਾਸਨ ਅਤੇ ਸਰਕਾਰ ਮੂਕ ਦਰਸ਼ਕ ਬਣ ਕੇ ਤਮਾਸ਼ਾ ਉਹ ਵੇਖ ਰਹੇ ਨੇ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਸੰਜੀਵ ਕੁਮਾਰ ਦੀ ਰਿਪੋਰਟ।
ਵਾ ਤਾਂ ਸਾਡੇ ਪੂਰੇ ਸਾਢੇ ਅੱਠ ਵਜੇ ਦਾ ਟਾਈਮ ਤਾਂ ਮਜਾਰੀ ਮੁੰਡਾ ਹਾਤਾ ਕਰਦਾ ਤਾ। ਦੋ ਮੁੰਡੇ ਤਾਂ ਠੀਕ ਹੈ, ਉਹਨਾਂ ਦਾ ਸੱਟਾਂ ਲੱਗੀਆਂ ਵਾ, ਇਹ ਥੇਹੇ ਮੁੱਕ ਗਿਆ। ਫਿਰ ਉਹਨੀ ਨੇ ਖਰਾਲੀ ਖਰਾਲਗੜ੍ਹ ਦਾ ਮੁੰਡਾ ਤਾਂ ਉਹਨਾਂ ਦਾ ਕੋਲ ਵਿਆਹ ਤਾ, ਉਹ ਵਿਆਹ ਨੂੰ ਕਰਕੇ ਪਹਿਲਾਂ ਹੀ ਤੁਰ ਪਿਆ, ਨਹੀਂ ਤਾਂ ਅੱਠ ਨੌ ਵਜੇ ਆਂਦਾ ਤਾਂ ਪਹਿਲਾਂ ਹੀ ਚੱਲ ਗਿਆ। ਉਹਦੇ ਕਰਕੇ ਉਹਦੀ death ਹੋ ਗਈ। ਬੜੇ ਦੁੱਖ ਵਾਲਾ ਗੱਲ ਹੈ ਪਈ ਜਿਹੜਾ ਇੰਨੇ ਟਿੱਪਰ ਇੱਥੇ ਚੱਲਦੇ, ਬੰਦ ਹੋਣੇ ਚਾਹੀਦੇ। ਇਹ ਬ- ਸੜਕ ਪਰ ਚੱਲਣੇ ਨਹੀਂ ਚਾਹੀਦੇ ਟਿੱਪਰ। ਸਾਡਾ ਬਹੁਤ ਨੁਕਸਾਨ ਟਿੱਪਰ ਕਰਦੇ ਆ ਇੱਥੇ ਹਰੇਕ ਬੰਦੇ ਦੀ। ਇੱਥੇ ਇਹੋ ਅਸੀਂ ਸੁਣਦੇ, ਉੱਥੇ accident ਹੋ ਗਿਆ, ਉੱਥੇ ਹੋ ਗਿਆ। ਇਹ ਸਾਨੂੰ ਬਹੁਤ ਪਰੇਸ਼ਾਨੀ ਹੈ ਟਿੱਪਰਾਂ ਦੀ। ਟਿੱਪਰਾਂ ਨਾਲ ਸਾਡਾ death ਹੁੰਦੀ ਇੱਧਰ ਸਾਰੇ।
ਸਰ, ਇਹ ਰਾਤ ਹਾਦਸਾ ਹੋਇਆ ਨਾ ਜਿਹੜਾ ਇਹ ਹੋਇਆ ਹੈ, ਇਹ ਮੁੰਡੇ ਸੀਗੇ ਨਿਰੰਜਨ ਸਿੰਘ ਪੁੱਤਰ ਕੇਵਲ ਸਿੰਘ ਖਰਾਲੀ ਤੋਂ। ਇਹ ਇੱਥੇ ਆਪਣੇ ਬਾਰਡਰ ਤੇ ਨਾ, punjab ਬਾਰਡਰ ਤੇ ਮਜਾਰੀ ਪਿੰਡ 'ਚ ਇਹ ਹਾਤਾ ਕਰਦਾ ਸੀਗਾ ਤੇ ਰਾਤ ਇਹ ਆਪਣੇ ਘਰ ਨੂੰ ਆ ਰਿਹਾ ਸੀ ਤਾਂ ਇਧਰੋਂ ਗੱਡੀ, ਫੱਕ ਵਾਲੀ ਗੱਡੀ ਆਈ, ਮਤਲਬ ਜਿੱਦਾਂ ਕਹਿੰਦੇ ਓਵਰਬੋਡੀ ਜਿਹੀਆਂ ਗੱਡੀਆਂ ਹੁੰਦੀਆਂ ਇਹ, ਮਤਲਬ ਲੋਡ ਹੁੰਦੀਆਂ, ਤੇ ਉਹਦੇ ਵਿੱਚ ਇਹ ਗੱਡੀ ਵੱਜਣ ਕਰਕੇ ਨਾ ਇਹ ਹਾਦਸਾ ਹੋ ਗਿਆ। ਮੁੰਡਾ ਤਾਂ ਉਹ ਖਤਮ ਹੋ ਗਿਆ ਥਾਂ ਹੀ, ਤੇ ਹੋਰ ਉਹਦੇ ਨਾਲ ਦੋ ਬੰਦੇ ਸੀਗੇ, ਉਹ ਇੰਜਰਡ ਹੋ ਗਏ ਸੀ। ਤੇ ਇਹ ਜਿਹੜੀਆਂ ਓਵਰਲੋਡ ਗੱਡੀਆਂ ਆਉਣੀਆਂ ਤੇ ਹੁੰਦੀਆਂ ਤਾਂ ਕਰਦੀਆਂ ਤਾਂ ਕੰਮ ਬਹੁਤ ਖਰਾਬ ਹੈ। ਰੋਡ ਸਾਡੇ ਛੋਟੇ ਆ, ਰੋਡ ਐਡੇ ਹੈ ਨਹੀਂ ਗੇ, ਤੇ ਜਿਸ ਤਰ੍ਹਾਂ ਕਹਿ ਲਓ ਵੀ ਸੇਫਟੀ ਕੋਈ ਨਹੀਂ ਹੈਗੀ। ਆਪ ਸਰਕਾਰ ਤੋਂ ਮੰਗ ਇਹ ਆ ਵੀ ਲੋਕਾਂ ਦਾ ਅਹ, ਖਿਆਲ ਕਰਨ ਵੀ ਲੋਕਾਂ ਦਾ ਵੀ ਮਤਲਬ ਕਿੱਦਾਂ ਸੇਫਟੀ ਹੋ ਸਕਦੀ ਆ। ਸਰਕਾਰ ਤਾਂ ਸਰਕਾਰੀ ਹੈ ਨਾ, ਲੋਕਾਂ ਨੇ ਸਰਕਾਰ ਨੂੰ ਚੁਣਿਆ ਹੈ, ਜਿੱਦਾਂ ਵੀ ਆ ਪ੍ਰਸ਼ਾਸਨ ਹੈ, ਤੇ ਉਹਨੂੰ ਮਤਲਬ ਜਨਹਿੱਤ ਤਾਂ ਪਹਿਲਾਂ ਦੇਖਣਾ ਚਾਹੀਦਾ ਨਾ।
ਮੈਂ ਵੈਦ ਮਹਿੰਦਰਪਾਲ, ਪਿੰਡ ਕੋਕੋਵਾਲ ਮਜ਼ਾਰੀ। ਸਾਨੂੰ ਕਰੀਬ ਦਸ ਅੱਠ ਦਸ ਮਿੰਟ ਦੇ ਵਿੱਚ ਹੀ ਪਤਾ ਲੱਗਿਆ ਕਿ ਇੱਥੇ ਇੱਕ ਬਹੁਤ ਭਿਆਨਕ accident ਹੋਇਆ ਤੇ ਉਸੇ ਵਕਤ ਅਸੀਂ ਆਪਣੀ ਐਂਬੂਲੈਂਸ ਲੈ ਕੇ, ਸਾਡੇ ਪਾਸ ਐਂਬੂਲੈਂਸ ਹੈਗੀ ਹੈ, ਐਂਬੂਲੈਂਸ ਲੈ ਕੇ ਜਦੋਂ ਇੱਥੇ ਮੌਕੇ ਤੇ ਪਹੁੰਚੇ ਤੇ ਬਹੁਤ ਹੀ ਬੁਰੀ ਤਰੀਕੇ ਦੇ ਨਾਲ ਨਿਰੰਜਨ ਸਿੰਘ ਜਿਹੜਾ ਸੀ ਆਪਣੇ ਦੁਕਾਨ ਤੇ ਕੰਮ ਦਾ ਮ, ਕਰਕੇ ਪਿੰਡ ਨੂੰ ਵਾਪਸ ਜਾ ਰਿਹਾ ਸੀ ਖੁਰਾਲਗੜ੍ਹ ਨੂੰ, ਬਹੁਤ ਬੁਰੇ ਤਰੀਕੇ ਦੇ ਨਾਲ ਉਹ accident ਹੋਇਆ। ਤੇ ਆਪਾਂ ਇਹ ਗੱਲ ਪ੍ਰਸ਼ਾਸਨ ਤੋਂ, ਖਾਸ ਕਰ ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜੀਆਂ ਗੱਡੀਆਂ ਓਵਰਲੋਡ ਹੋਏ ਤੇ ਜਿਹੜੇ ਟਿੱਪਰ ਓਵਰਲੋਡ ਜਾਂਦੇ ਆ, ਇਹਨਾਂ ਦੀ ਪਰਮਿਸ਼ਨ ਕਿਸ ਬੰਦੇ ਨੇ ਦਿੱਤੀ ਕਿ ਉਹਨਾਂ ਨੂੰ ਐਡੇ ਐਡੀਆਂ ਵੱਡੀਆਂ ਬਾਡੀਆਂ ਕਿਹਨੇ ਬਣਾਉਣ ਦੀਆਂ ਕੋਸ਼ਿਸ਼ ਦਿੱਤੀ ਆ? ਜਿਹੜੀਆਂ ਐਡੀਆਂ ਐਡੀਆਂ ਵੱਡੀਆਂ ਫੱਕ ਵਾਲੀਆਂ ਗੱਡੀਆਂ ਆਉਂਦੀਆਂ ਨੇ, ਡੇਲੀ ਆਉਂਦੀਆਂ ਨੇ, ਇਹ ਮੌਤ ਦਾ ਸਰਨਾਮਾ ਹੀ ਲੈ ਕੇ ਆਉਂਦੀਆਂ ਨੇ ਸਾਡੇ ਇਹਨਾਂ ਰੋਡਾਂ ਤੇ। ਇਹ ਇੱਕ ਰੋਡ accident ਨਹੀਂ ਹੋਇਆ, ਅਕਸਰ ਹਰ ਰੋਜ਼ ਕੋਈ ਨਾ ਕੋਈ ਵਾਪਰਦਾ ਆ ਸ- ਸਾਡੇ ਇਸ ਰੋਡ ਤੇ। ਤੇ ਅਸੀਂ ਸਰਕਾਰ ਤੋਂ ਇਹ ਗੱਲ ਦੀ ਮ, ਬਕਾਇਦਾ ਮੰਗ ਕਰਦੇ ਹਾਂ ਵੀ ਇਹਨਾਂ ਸਾਡੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾਵੇ, ਇਹਨਾਂ ਤੇ ਠੱਲ ਪਾਈ ਜਾਵੇ, ਵੀ ਇਹਨਾਂ ਦਾ ਕੋਈ ਨਾ ਕੋਈ ਉਪਰਾਲਾ ਜ਼ਰੂਰ ਕੀਤਾ ਜਾਵੇ। overload tipper ਚੱਲਦੇ ਆ, ਇਹ ਜਿਹੜੀਆਂ ਵੱਡੀਆਂ ਗੱਡੀਆਂ ਚੱਲਦੀਆਂ, ਮੈਨੂੰ ਤਾਂ ਸਭ ਤੋਂ ਵੱਡਾ ਦੁੱਖ ਇਸ ਗੱਲ ਦਾ ਹੈ ਕਿ ਇਹ ਪਾਸਿੰਗ ਕਿਸ ਬੰਦੇ ਨੇ ਕੀਤੀ ਹੈ, ਕਿਹੜੇ ਆਰਟੀਓ ਨੂੰ, ਕਿਹੜੇ ਡੀਟੀਓ ਨੂੰ, ਕਿਹੜੀ ਸਰਕਾਰ ਨੇ ਇਸ ਗੱਡੀ ਨੂੰ ਪਾਸ ਕੀਤਾ ਹੈ ਜਿਹਦੀ ਐਡੀ ਬੜੀ ਬਾਡੀ ਲੱਗੀ ਹੋਈ ਹੈ। ਪਹਿਲਾਂ ਤਾਂ ਉਹ ਬੰਦੇ ਹੀ ਇਸ ਗੱਲ ਦੇ ਦੋਸ਼ੀ ਹੋਣਗੇ, ਆਪਾਂ ਮੰਨਾਂਗੇ, ਠੀਕ ਹੈ। ਤੇ ਮੌਕੇ ਤੇ ਜਾਨ ਚਲੀ ਗਈ, ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਸੀ ਤੇ ਆਪਾਂ ਉਸ ਬੰਦਾ ਉਹਨਾਂ ਦੇ ਨਾਲ ਸੀ ਦਰਸ਼ਨ ਸਿੰਘ, ਉਹਨਾਂ ਨੂੰ ਲੈ ਕੇ ਗਏ, ਉਹਦੀ ਬਿਲਕੁਲ ਬਾਂਹ ਕਰੈਕ ਹੋ ਚੁੱਕੀ ਆ, ਸਾਈਡ ਤੇ ਸੱਟ ਲੱਗੀ ਆ, ਲੱਤਾਂ ਤੇ ਬਹੁਤ ਜ਼ਿਆਦਾ ਬੁਰੀ ਤਰੀਕੇ ਨਾਲ ਉਹ ਇੰਜਰਡ ਹੋਇਆ। ਤੇ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਕੋਲ ਹੋਰ ਬੰਦਾ ਕੰਮ ਕਰਦਾ ਸੀ, ਤਿੰਨ ਜਣੇ ਸੀਗੇ, ਉਹਦਾ ਨਾਮ ਸ਼ਾਇਦ ਦਿਲਾਵਰ ਸਿੰਘ, ਅ, ਦਿਲਾਵਰ ਸਿੰਘ ਸੀ ਸ਼ਾਇਦ, ਉਹ ਉਹਨਾਂ ਪਾਸ ਹੀ ਕੰਮ ਕਰਦਾ। ਤਿੰਨੇ ਬੰਦੇ ਆਪਣਾ ਕੰਮ ਕਾਰ ਕਰਕੇ ਰੋਜੀ ਰੋਟੀ ਕਮਾ ਕੇ ਘਰ ਚੱਲੇ ਤੇ ਮੌਤ ਦਾ ਸ਼ੌਕ ਦਾ ਲਹਿਰ ਹੋ ਗਿਆ ਇਹਨਾਂ ਦੀ ਮਿਹਰਬਾਨੀ ਦੇ ਨਾਲ। ਮੈਂ ਤਾਂ ਇਹਨਾਂ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਕਿ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖ ਕੇ, ਇਹ ਜਦੋਂ ਆਪਾਂ ਪਰਮਿਸ਼ਨਾਂ ਦਿੰਦੇ ਹਾਂ ਬਾਡੀਆਂ ਲੱਗਣ ਦੀਆਂ, ਰੋਡਾਂ ਤੇ ਜਾਣ ਦੀਆਂ, ਇੱਕ ਆਮ ਹੈਲਮਟ ਵਾਲੇ ਨੂੰ ਤੇ ਚਲਾਨ ਹੁੰਦਾ, ਇਹ ਐਡੇ ਐਡੇ ਬੜੇ ਲੈ ਕੇ ਗੱਡੇ ਘੁੰਮਦੇ ਆ, ਇਹਨਾਂ ਦਾ ਕੋਈ ਚਲਾਨ ਨਹੀਂ ਹੁੰਦਾ। ਤੇ ਮੰਗ ਕਰਦੇ ਆ ਵੀ ਇਹਨਾਂ ਨੂੰ ਨਿਆਂ ਦਿੱਤਾ ਜਾਵੇ, ਜਿਸ ਵੀ ਬੰਦੇ ਦੀ ਇਹ ਗਲਤੀ ਹੈ ਬਿਲਕੁਲ ਉਹਨੂੰ ਪੂਰੀ ਸਜ਼ਾ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦਾ ਕੋਈ ਹਾਦਸੇ ਨਾ ਹੋਣ। ਹਰ ਰੋਜ਼ ਸਾਡੇ ਰੋਡ ਤੇ ਹਾਦਸੇ ਹੁੰਦੇ ਆ, ਬੜੇ ਦੁੱਖ ਦੀ ਗੱਲ ਹੈ।
ਇੱਕ ਨਾ ਰਾਤ ਨੂੰ ਟੈਲੀਫੋਨ ਆਇਆ ਸੀਗਾ ਅੱਠ ਵਜੇ ਸ਼ਾਮ, ਇੱਕ ਮਤਲਬ accident ਹੋ ਗਿਆ। ਜਦੋਂ ਮੌਕੇ ਤੇ ਜਾ ਕੇ ਦੇਖਿਆ, ਇੱਕ ਟਰੱਕ ਤੇ ਇੱਕ ਜਿਹੜੀ ਮਰੂਤੀ ਕਾਰ ਦੇ ਵਿੱਚ ਨਾ ਆਪਸ ਵਿੱਚ accident ਹੋ ਗਿਆ ਟਰੱਕ ਵਾਲੇ ਦੀ ਲਾਪਰਵਾਹੀ ਨਾਲ, ਤੇ ਜਿਸ ਵਿੱਚ ਆਪਣੇ ਅਹ, ਨਿਰੰਜਨ ਸਿੰਘ ਦੀ ਨਿਰੰਜਨ ਸਿੰਘ ਸਾਨੂੰ ਕਾਬਲ ਸਿੰਘ ਅਹ, ਵਾਸੀ ਖਰਾਲਗੜ੍ਹ ਦੀ ਮੌਤ ਹੋ ਗਈ। ਵਿਕਰਮ ਸਿੰਘ ਤੇ ਦਰਸ਼ਨ ਸਿੰਘ ਜਿਹੜਾ ਆਪਣੇ ਵਿੱਚ ਫੱਟੜ ਹੋ ਗਏ, ਜਿਹੜੇ ਹਸਪਤਾਲ ਵਿੱਚ ਦਾਖਲ ਆ ਤੇ ਪਰਚਾ ਦੇ ਕੇ ਕਾਰਵਾਈ ਕਰ ਰਹੇ ਆ।